ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸੋਹਣੇ ਸੂਟਾਂ ਦੀ ਕਲੈਕਸ਼ਨ। ਇਹ ਰਹੇਗਾ ਜੀ ਪਿਓਰ ਕਰੇਪ ਦਾ ਸੂਟ ਰਹੇਗਾ, ਆਲ ਓਵਰ ਸੂਟ ਰਹੇਗਾ, ਸਲੀਵਸ ਦੇ ਉੱਪਰ ਵਰਕ ਰਹੇਗਾ, ਬਾਟਮ ਦੇ ਉੱਪਰ ਵਰਕ ਰਹੇਗਾ, ਚਨੌਨ ਦਾ ਦੁਪੱਟਾ ਰਹੇਗਾ, ਡਬਲ ਸ਼ੇਡ ਦਾ ਤੁਹਾਨੂੰ ਦੁਪੱਟਾ ਮਿਲੇਗਾ, ਲੈਸ ਲਗਾਈ ਗਈ ਦੁਪੱਟੇ ਦੇ ਉੱਪਰ। ਕਲਰ ਬਹੁਤ ਹੀ ਪਿਆਰੇ ਨੇ, ਤੁਸੀਂ ਕੋਈ ਵੀ ਕਲਰ ਇਹਨਾਂ ਵਿੱਚ ਬਾਈ ਕਰ ਸਕਦੇ ਹੋ। ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ, ਕਿਉਂਕਿ ਇਹਦੇ ਵਿੱਚ ਆਪਾਂ ਕੁਝ ਘੱਟ ਪ੍ਰਾਈਸ ਵਾਲੇ ਵੀ ਸੂਟ ਐਡ ਕੀਤੇ ਹੋਏ ਹਨ। ਅਗਲਾ ਜਿਹੜਾ ਫੈਬਰਿਕ ਰਹੇਗਾ ਪਿਓਰ ਚਨੌਨ ਦਾ ਰਹੇਗਾ, ਬਾਟਮ ਤੁਹਾਨੂੰ ਮਿਲੇਗੀ ਸੌਫਟ ਕਰੇਪ ਦੀ ਬਾਟਮ ਮਿਲੇਗੀ। ਮੈਚਿੰਗ ਸੂਟ ਰਹਿਣਗੇ, ਬਾਟਮ ਪਲੇਨ ਰਹੇਗੀ, ਸ਼ਰਟ ਤੁਹਾਨੂੰ ਪ੍ਰਿੰਟਡ ਮਿਲੇਗੀ, ਬਹੁਤ ਹੀ ਸੋਹਣੇ ਪ੍ਰਿੰਟ ਦਿੱਤੇ ਹੋਏ ਨੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਸ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਰਹਿਣਗੇ ਸ਼ਿਮਰ ਸਿਲਕ ਦਾ ਸੂਟ ਰਹੇਗਾ, ਬਹੁਤ ਹੀ ਸੋਹਣਾ, ਕਰੇਪ ਸਿਲਕ ਦੀ ਬਾਟਮ ਮਿਲੇਗੀ। ਦੁਪੱਟੇ ਦੇ ਉੱਪਰ ਵੀ ਵਰਕ ਕੀਤਾ ਗਿਆ, ਸ਼ਰਟ ਦੇ ਉੱਪਰ ਵੀ ਵਰਕ ਕੀਤਾ ਗਿਆ, ਬਾਜ਼ੂ ਦੇ ਉੱਪਰ ਵੀ ਵਰਕ ਤੁਹਾਨੂੰ ਮਿਲੇਗਾ। ਦੁਪੱਟੇ ਤੇ ਬਹੁਤ ਹੀ ਸੋਹਣੀ ਲੈਸ ਲਗਾਈ ਗਈ ਹੈ, ਫੁੱਲ ਵਰਕ ਰਹੇਗਾ, ਬਹੁਤ ਹੀ ਸੋਹਣਾ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਵੀ ਬਾਈ ਕਰ ਸਕਦੇ ਹੋ। ਕਲਰ ਆਪਸ਼ਨ ਇਹਨਾਂ ਵਿੱਚ ਵੀ ਬਹੁਤ ਹੀ ਜ਼ਿਆਦਾ ਦਿੱਤੀ ਗਈ ਹੈ। ਇਹ ਜਿਹੜੇ ਸੂਟ ਰਹਿਣਗੇ ਪਿਓਰ ਡਿਸ਼ੀਨ ਸਿਲਕ ਦਾ ਸੂਟ ਰਹੇਗਾ, ਆਲ ਓਵਰ ਸੂਟ ਰਹੇਗਾ, ਹੈਂਡ ਟੱਚ ਕੀਤਾ ਗਿਆ ਇਹਦੇ ਇਸ ਦੇ ਵਿੱਚ ਬਹੁਤ ਹੀ ਸੋਹਣਾ। ਘੇਰੇ ਦੇ ਉੱਪਰ ਵੀ ਹੈਂਡ ਵਰਕ ਰਹੇਗਾ, ਬਾਜ਼ੂ ਦੇ ਉੱਪਰ ਵੀ ਵਰਕ ਮਿਲੇਗਾ, ਚਨੌਨ ਦਾ ਦੁਪੱਟਾ ਮਿਲੇਗਾ, ਪਿਓਰ ਚਨੌਨ ਦਾ ਦੁਪੱਟਾ ਮਿਲੇਗਾ, ਉਸ ਦੇ ਉੱਪਰ ਵੀ ਵਰਕ ਰਹੇਗਾ। ਜਿਹੜੇ ਅਗਲੇ ਸੂਟ ਤੁਹਾਨੂੰ ਮਿਲਣਗੇ, ਇਹ ਮਿਲਣਗੇ ਜੀ ਕਾਟਨ ਦੇ ਸੂਟ, ਘੱਟ ਪ੍ਰਾਈਸ ਵਿੱਚ ਤੁਹਾਨੂੰ ਮਿਲਣਗੇ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਇਹਨਾਂ ਵਿੱਚ ਤੁਹਾਨੂੰ ਮਿਲ ਜਾਣਗੇ। ਪਿਓਰ ਕਾਟਨ ਦਾ ਸੂਟ ਰਹੇਗਾ, ਬਾਟਮ ਜਿਹੜੀ ਮਿਲੇਗੀ ਕੈਮਰਿਕ ਕਾਟਨ ਦੀ, ਦੁਪੱਟਾ ਕੋਟਾ ਦਾ, ਮਸਲੀਨ ਦਾ ਮਿਲੇਗਾ। ਇਹਨਾਂ ਵਿੱਚ ਦੋ ਤਰ੍ਹਾਂ ਦੇ ਦੁਪੱਟੇ ਮਿਲਣਗੇ, ਡਬਲ ਸ਼ੇਡ ਦੁਪੱਟਾ ਮਿਲੇਗਾ। ਵੱਡੇ ਪਨੇ ਦਾ ਸੂਟ ਹੁੰਦਾ, ਪੂਰਾ ਸੂਟ ਬਣ ਕੇ ਤਿਆਰ ਹੋ ਜਾਂਦਾ। ਅਗਲੇ ਜਿਹੜੇ ਸੂਟ ਰਹਿਣਗੇ ਪਿਓਰ ਕਾਟਨ ਦੇ ਸੂਟ ਰਹਿਣਗੇ। ਤੁਸੀਂ ਪਰ ਮੀਟਰ ਦੇ ਹਿਸਾਬ ਨਾਲ ਫੈਬਰਿਕ ਲੈ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਲੈ ਸਕਦੇ ਆ। ਪਰ ਮੀਟਰ ਉੱਪਰ ਮੈਂਸ਼ਨ ਕੀਤਾ ਹੋਇਆ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬਾਏ ਕਰ ਸਕਦੇ ਹੋ, ਜਿੰਨਾ ਵੀ ਤੁਸੀਂ ਫੈਬਰਿਕ ਲੈਣਾ ਚਾਹੁੰਦੇ ਹੋ। ਹਾਂਜੀ, ਇਹ ਤੁਸੀਂ ਆਲ ਓਵਰ ਸੂਟ ਵੀ ਬਣਵਾ ਸਕਦੇ ਹੋ, ਮੈਚਿੰਗ ਸੂਟ ਵੀ ਬਣਵਾ ਸਕਦੇ ਹੋ। ਇਸ ਦੇ ਨਾਲ ਤੁਸੀਂ ਬਾਟਮ ਪਲੇਨ ਵੀ ਲਗਵਾ ਸਕਦੇ ਹੋ। ਬਹੁਤ ਹੀ ਸੋਹਣੇ ਕਲਰ ਨੇ, ਕੋਈ ਵੀ ਤੁਸੀਂ ਇਹਨਾਂ ਵਿੱਚ ਬਾਏ ਕਰ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।